congress ਦੇ ਵਿਧਾਇਕ Kulbir Zira ਵੱਲੋਂ ਪੰਜਾਬ ਦੇ DGP Suresh Arora ਨਾਲ ਮੁਲਾਕਾਤ ਕੀਤੀ ਗਈ, ਜਿੱਥੇ ਜੀਰਾ ਨੂੰ DGP ਨੇ ਵਿਸ਼ਵਾਸ ਦਿਲਾਇਆ ਕਿ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਜਦ ਮੀਡੀਆ ਨੇ ਜੀਰਾ ਨੂੰ ਸਵਾਲ ਕੀਤਾ ਕਿ ਸੁਰੇਸ਼ ਅਰੋੜਾ ਨਾਲ ਮੁਲਾਕਾਤ ਤੇ ਕੀ ਮੰਗ ਕੀਤੀ ਗਈ ਹੈ, ਤਾਂ ਜੀਰਾ ਨੇ ਕਿਹਾ ਕਿ ਮੈਂ ਉਨੱਤੀ ਸ਼ਿਕਾਇਤਾਂ ਜੋ ਆਈਜੀ ਛੀਨਾ ਖਿਲਾਫ ਦਰਜ ਕਰਵਾਈਆਂ ਗਈਆਂ ਸਨ, ਉਸ ਨੂੰ ਲੈ ਕੇ ਕਾਰਵਾਈ ਦੀ ਮੰਗ ਕੀਤੀ ਹੈ।
DGP ਸਾਹਿਬ ਨੂੰ ਮੈਂ ਅੱਜ ਮਿਲਿਆ ਵਾਂ ਔਰ ਜਿੰਨੇ ਵੀ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਜਿਹੜੇ ਆਈਜੀ ਸਾਹਿਬ ਦੇ ਦੁਖਿਆਰੇ ਸੀ, ਜਿਨ੍ਹਾਂ ਨੂੰ ਦੁੱਖ ਸੀਗਾ ਔਰ ਜਿਨ੍ਹਾਂ ਦਾ ਦੁੱਖ ਮੈਂ ਜ਼ਾਹਰ ਕੀਤਾ, ਇਹ ਸਾਰੇ ਹੀ ਟੋਟਲ ਉਨੱਤੀ ਜਿਹੜੀਆਂ ਐਫ ਆਈ ਆਰ ਸੀਗੀਆਂ, ਜਿਹਦੇ ਸਬੰਧ ਦੇ ਵਿੱਚ ਮੈਂ ਅੱਜ DGP ਸਾਹਿਬ ਨੂੰ ਮਿਲਿਆ ਔਰ ਇਹਨਾਂ ਸਾਰਿਆਂ ਲੋਕਾਂ ਨੂੰ DGP ਸਾਹਿਬ ਨੂੰ ਮਿਲਾਇਆ ਔਰ ਆਈਜੀ ਦੀ ਅਸਲੀਅਤ ਬਾਰੇ ਔਰ ਠੇਕੇਦਾਰਾਂ ਦੀ ਅਸਲੀਅਤ ਬਾਰੇ ਮੈਂ ਜਿਹੜਾ ਹੈ ਉਹ ਚਾਨਣਾ ਪਾਇਆ। ਔਰ ਆਈਜੀ ਸਾਹਿਬ ਨੇ ਜੋ ਕੁਛ ਠੇਕੇਦਾਰਾਂ ਨਾਲ ਰਲ ਕੇ ਉੱਥੇ ਗੁੰਡਾਗਰਦੀ ਕੀਤੀ ਏ ਜਾਂ ਜੋ ਕੁਛ ਉੱਥੇ ਕੀਤਾ, ਉਹ ਸਾਰਾ ਜਿਹੜਾ ਹੈ ਉਹ ਚਿੱਠਾ ਜਿਹੜਾ ਸੀਗਾ, ਉਹ ਸਾਰੇ ਦਾ ਸਾਰਾ ਚਿੱਠਾ ਜਿਹੜਾ ਹੈ ਉਹ ਮੈਂ DGP ਸਾਹਿਬ ਨੂੰ ਦੱਸਿਆ ਔਰ DGP ਸਾਹਿਬ ਤੇ ਮੈਨੂੰ ਵਿਸ਼ਵਾਸ ਹੈ ਔਰ ਉਹਨਾਂ ਨੇ ਸਾਰਿਆਂ ਦੀ ਬੜੇ ਧਿਆਨ ਨਾਲ ਗੱਲ ਸੁਣੀ ਹੈ ਔਰ ਇਹਨਾਂ ਦੀ ਗੱਲ ਸੁਣ ਕੇ ਉਹਨਾਂ ਨੇ ਜਿਹੜੇ ਜਿਹੜੇ ਸੀਗੇ ਟਾਈਮ ਬਾਉਂਡ ਕਰਕੇ ਜਿਹੜੀਆਂ ਇਨਕੁਆਇਰੀਆਂ ਸੀ, ਕੁਛ ਕ੍ਰਾਈਮ ਨੂੰ, ਕੁਛ ਵਿਜੀਲੈਂਸ ਨੂੰ, ਕੁਛ ਜਿਹੜੀਆਂ ਐਸਟੀਐਫ ਨੂੰ ਜਿਹੜੀਆਂ ਹੈ ਡੀਜੀ ਨੂੰ ਜਿਹੜੀਆਂ ਉਹਨਾਂ ਨੇ ਮਾਰਕ ਕੀਤੀਆਂ ਨੇ ਔਰ ਉਹਨਾਂ ਨੇ ਕਿਹਾ ਕਿ ਜਲਦੀ ਜਿਹੜਾ ਹੈ ਅਸੀਂ ਤੁਹਾਨੂੰ ਇਹਦਾ ਜਿਹੜਾ ਹੈ ਸਾਰਾ ਫੈਸਲਾ ਕਰਕੇ ਤੁਹਾਨੂੰ ਜਲਦੀ ਦੱਸਾਂਗੇ। ਔਰ ਮੈਨੂੰ DGP ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਤੁਸੀਂ ਉਨੱਤੀ ਦੀਆਂ ਉਨੱਤੀ ਜਿਹੜੀਆਂ ਸਾਨੂੰ ਦਿੱਤੀਆਂ ਨੇ, ਜਲਦੀ ਤੋਂ ਜਲਦੀ ਜਿਹੜਾ ਹੈ ਕਿ ਅਸੀਂ ਤੁਹਾਡੇ ਬੰਦਿਆਂ ਨੂੰ ਇਨਸਾਫ ਦਿਵਾਵਾਂਗੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਤੇ ਬਣਦੀ ਕਾਰਵਾਈ ਹੋਊਗੀ।
ਉਧਰ ਜਦ ਮੀਡੀਆ ਨੇ ਸਵਾਲ ਕੀਤਾ ਕਿ ਜੀਰਾ ਕਦ congress ਪ੍ਰਧਾਨ ਜਾਖੜ ਨਾਲ ਮੀਟਿੰਗ ਕਰਨਗੇ, ਤਾਂ ਜੀਰਾ ਨੇ ਸਾਫ਼ ਕੀਤਾ ਕਿ ਪਹਿਲਾਂ ਆਪਣਾ ਜਵਾਬ ਤਿਆਰ ਕਰ ਲਾਂ, ਫਿਰ ਮੀਟਿੰਗ ਕਰਾਂਗਾ।
ਮੈਨੂੰ ਜਾਖੜ ਸਾਹਿਬ ਨੇ ਅਜੇ ਜਿਹੜਾ ਹੈ ਕਿ ਕਿਉਂਕਿ ਸਾਡੇ ਪਾਰਟੀ ਦੇ ਪ੍ਰਧਾਨ ਨੇ, ਮੈਨੂੰ ਉਹਨਾਂ ਨੇ ਨੋਟਿਸ ਜਾਰੀ ਕੀਤਾ ਔਰ ਮੈਂ ਤਿੰਨ ਦਿਨ ਦੇ ਵਿੱਚ ਵਿੱਚ ਉਹਦਾ ਜਵਾਬ ਬਣਾਉਣਾ ਹੈ। ਮੈਂ ਜਵਾਬ ਬਣਾਵਾਂਗਾ ਔਰ ਜਵਾਬ ਬਣਾਉਣ ਤੋਂ ਬਾਅਦ ਉਹਨਾਂ ਤੋਂ ਟਾਈਮ ਲਵਾਂਗਾ ਔਰ ਉਹਨਾਂ ਨੂੰ ਬੈਠ ਕੇ ਮੈਂ ਆਪਦੇ ਸਾਰੇ ਤੱਥ ਦੱਸਾਂਗਾ। ਔਰ ਮੈਨੂੰ ਆਪਣੀ ਪਾਰਟੀ ਤੇ, ਮੈਨੂੰ congress ਸਰਕਾਰ ਤੇ, ਮੈਨੂੰ ਕੈਪਟਨ ਅਮਰਿੰਦਰ ਸਿੰਘ ਤੇ, ਮੈਨੂੰ ਸੁਨੀਲ ਕੁਮਾਰ ਜਾਖੜ ਤੇ ਵਿਸ਼ਵਾਸ ਆ ਕਿ ਉਹ ਜਦੋਂ ਮੇਰੀਆਂ ਗੱਲਾਂ ਸੁਣਨਗੇ, ਜਦੋਂ ਉਹਨਾਂ ਨੂੰ ਪਤਾ ਲੱਗੂਗਾ, ਉਹ ਮੇਰੀ ਮਦਦ ਕਰਨਗੇ। ਮੇਰੇ ਜਵਾਬ ਬਣਾਉਂਗਾ ਤੇ ਫਿਰ ਹੀ ਮਿਲੂੰਗਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।